ਉਹ ਇਹ ਨਾ ਇਹ ਤਾਂ ਨਹੀਂ ਆਦਾ ਫਾਟੀ ਨੂੰਏ ਚੌਕੇ ਚਿਗਾ ਦੇ ਦੱਲਾ ਚੌਕੇ ਜੇ ਤੁ ਚਿਮਾ ਦਾ ਪੁੱਤਾ ਚੱਟਾ ਦੀ ਚਿਮਾ ਦਾ ਪੁੱਤਾ ਮੇਰਾ ਪੁੱਤ ਪੀਰ ਚੰਨੇ ਜਿੱਤ ਗਿਆ ਓ ਮੇਰਾ ਫੋਟੇ ਦੇ ਪੁੱਤ ਮੇਰਾ ਪੁੱਤ ਬਾਈ ਓ ਮੇਰਾ ਛੋਟੇ ਪੁੱਤ ਮੇਰਾ ਮੁੰਡਾ ਪੁੱਛੀ ਹੋਦਾ ਬਗਵਾ ਮੇਰਾ ਪੁੱਤ ਮੇਰਾ ਪੁੱਤ ਜਿੱਤੇ ਨੰਦਰਾਇਆ ਜਿੱਤੇ ਨੇ ਬੈ ਜਾ ਬੈ ਪੁੱਤ ਘਾਣੇ ਨੰਦਰਾ ਵਰਗਾ ਉਚਾਲ ਨੰਬਾ ਸਤ ਗੁਰੂ ਨੂੰ ਮੋਢਾ ਦੇ ਮੋਢਾ ਡਾਂਗ ਵਰਗਾ ਮੇਰਾ ਪੁੱਤ ਮੈਨੂੰ ਪਤਾ ਨਹੀਂ ਖਬਰ ਪੀਦਾ ਆ ਦੇਖੋ ਇਹਨੂੰ ਕਿੱਦਾਂ ਮੈਂ ਥੋਰ ਚੱਡਿਓ ਆ ਬਾਬਾ ਜੀ ਅਜੇ ਨਾ ਨਾ ਪੁੱਤ ਕਿੰਨੇ ਬਣ ਗਿਆ ਬਾਈ ਗੱਲ ਸੁਣ ਲੈ ਤੈਨੂੰ ਬਣਾਇਆ ਜਾ ਚ ਤੈਨੂੰ ਬਣਾਇਆ ਕਾਂਗਰਸ ਤੈਨੂੰ ਖਜ਼ੀਬਨ ਕਿੱਦਾਂ ਬਣਾਇਆ ਠੀਕ ਨਹੀਂ ਭਗਵਾਨ ਤਮਨ ਦੀ ਸਰਕਾਰ ਨਹੀਂ ਆਣੀ ਚਾਹੀਦੀ ਨੰਬਰ 1 ਪਹਿਲਾ ਸੋਣਾ ਬਾਜੀ ਮੈਨੂੰ ਗੋਇਮਤ ਬੱਲੇ ਚਿੱਟਾ ਕਹਿੰਦੇ ਪਹਿਲਾਂ ਵਿਕਦਾ ਹੋ ਗਿਆ ਚਿੱਟਾ ਨਹੀਂ ਵਿਕਦਾ ਚਿੱਟਾ ਦੇ ਦੋ ਚੁੰਮੜਾ ਮੇਰਾ ਮਾਰਿਆ ਚਿੱਟਾ ਭਲਕੇ ਸਾਡੇ ਮੰਦਿਰ ਸਰੀਆ ਮੁੰਡੇ ਦੀ ਖਾਲੇ ਦਾ ਬਰਾਬਰ ਦਾ ਰਿਸਪਨ ਪੂਰੀ ਖਾਂਦਾ ਚੌਂਕੀ ਚ ਸੰਗਤਾਂ ਪਹਿਲਾਂ ਮੁਰਸੀ ਦਾ ਰੋਪੜ ਦਾ ਠੀਕ ਹੈ ਨਾ ਜ਼ਿੰਮੇਦਾਰ ਜਾਣੇ ਆ ਉਹਦਾ ਚਿਹਰਾਣ ਕਰ ਦੁੰਨੇ ਆ ਇੱਕ ਮਿੰਟ ਮੇਰੇ ਚੁੱਪ ਨਾ ਕਰਿਓ ਬੋਲਿਓ ਤੁਸੀਂ ਸਾਰੇ ਬਾਤ ਬੋਲਿਓ ਤੁਸੀਂ ਇੱਕ ਕੱਚਾ ਪਾ ਕੇ ਜ਼ਿੰਮੇਦਾਰ ਨੂੰ ਤੁਸੀਂ ਉਹਦੇ ਨਾਲ ਕੀ ਪ੍ਰਸਾਦ ਕਰੋਗੇ ਜ਼ਿੰਮੇਦਾਰ ਖੇਤੋਂ ਚੱਲਿਆ ਇੱਕ ਗੱਡੀ ਦੇ ਵਿੱਚ ਲਾ ਕੇ ਤੁਸੀਂ ਆਰਮੀ ਦੀ ਫਰੰਦੀ ਟੈਗ ਲਾ ਕੇ ਉੱਚਾ ਚਿੱਟਾ ਵੇਚਣਾ ਸ਼ੁਰਿਆ ਇਹ ਕਿਹੜੀ ਗੱਲ ਦਾ ਕਾਨੂੰਨ ਆ ਬਈ ਭਗਵਾਨ ਤੁਹਾਨੂੰ ਮੈਂ 10 ਲੱਖ ਦਾ ਬੀਮਾ ਦੇ ਰਿਆ ਉਹਨੂੰ ਐ ਇਦਾਂ ਕਰ ਰਿਹਾ ਮੈਂ ਐ ਕਰ ਦੂੰਗਾ ਮੈਂ ਮਹਿਲਾ ਨੂੰ ਐ ਕਰ ਦੂੰਗਾ ਮੇਰਾ ਪੁੱਤ ਮਰਵਾਤਾ ਇੱਕ ਦੇ ਦਾ ਸ਼ਵਾਈ ਖਾਕੀ ਮੈਂ ਜੁੱਤੀਆਂ 'ਚ ਮੇਰੇ ਕੰਡੇ ਲੱਗੇ ਮੈਂ ਇੱਕ ਟਰੱਕ ਡਰਾਈਵਰ ਦਾ ਮੇਰੀ ਫੋਟੋ ਪਈ ਆ ਦਿਲ ਦੀ ਮੈਂ ਇੱਕ ਪੱਚਾ ਆਪਣਾ ਖਾਕੀ ਪਰਦੀ ਪਾ ਕੇ ਤੁਰਿਆ ਬੜ ਲਿਖੇਗਾ ਨਾ ਇੱਕ ਖਾਕੀ ਪਰਦੀ ਵਾਲੀ ਖਰੀਦੇ ਤੁਸੀਂ ਸੀਐਮ ਬੜ ਕੇ ਨਵੇਂ ਨਵੇਂ ਆਂਦੇ ਆ ਤੁਹਾਨੂੰ ਮੈਂ ਕਹਿੰਦਾ ਭਗਵਾਨ ਤੁਮਨੇ ਕਿਹਾ ਚੱਕਿਆ ਕਿਆ ਖਤਾ ਉਹਨੇ ਕਹਿੰਦਾ ਮੈਂ ਕੁਛ ਨਹੀਂ ਖਾਂਦਾ ਓਹ ਸਭ ਤੋਂ ਪਾਪੀ ਬੰਦਾ ਚਿੱਟਾ ਕਿੱਥੋਂ ਮੰਦ ਰਖਦਾ ਕਹਿੰਦਾ ਮੈਂ ਚਿੱਟਾ ਇੱਕ ਮਰ ਜਵੰਗਾ ਵਿੱਚ ਜਾਨ ਤੇ ਕਿਆਉਦਾ ਬਿੰਦਿਆ ਸਰਾਂ ਉਂਦਰ ਮਿਲਦਾ ਤੱਕਿਆ ਉਂਦਰ ਮਿਲਦਾ ਆ ਮੇਰੇ ਪੈਰ ਦੇ ਬੱਚਾ ਮੁੰਡਾ ਮੇਰਾ ਬਾਟਰ ਦੇ ਖੋਦਾ ਚਿੱਟਾ ਮੇਰੇ ਪਿੰਡ ਚ ਵਗ ਰਿਹਾ ਭਗਵਾਨ ਜੀ ਕੀ ਚੀਜ਼ ਆ ਪਾਂਡਾ ਹੋ ਮੈਨੂੰ ਗੱਲ ਕਰਨ ਦੇ ਕੋਈ ਨਾ ਸ਼ਾਤਲ ਬਸ ਮੈਂ ਇਹ ਕਰਦਾ ਮੈਂ ਕਿਹੜਾ ਚਿੱਟਾ ਉਹਨੇ ਗੱਲ ਸੁਣੋ ਉਹਨੇ ਗੱਲ ਸੁਣੋ ਉਹਨੂੰ ਕਹਿੰਦੇ ਸੁਣ ਲੋ ਨੁਲੀ ਆਂਦਾ ਫਾਜੀ ਨੂੰ ਏ ਚੌਕ ਖਿਚਾ ਦੇ ਬੰਦਾ ਚੌਕ ਛੰਨੀ ਜੈਸਾ ਚਮਾ ਦਾ ਪੁੱਤ ਮੇਰਾ ਚੱਟਾ ਦੀ ਚਮਾ ਦਾ ਪੁੱਤ ਮੇਰਾ ਪੁੱਤ ਪੀਰ ਚੰਨੀ ਦਿੱਤ ਗਿਆ ਆ ਮੇਰਾ ਪੁੱਤ ਜੀ ਬੱਲੇ ਮੇਰਾ ਪੁੱਤ ਬਾਈ ਮੇਰੇ ਅੱਗੇ ਮੇਰਾ ਮੁੰਡਾ ਭਰਤੀ ਹੋਦਾ ਭਗਵਾਨ ਤਨੂ ਮੇਰਾ ਪੁੱਤ ਨੂੰ ਮੇਰਾ ਪੁੱਤ ਜਿੱਤੇ ਨਾ ਬਣਾਇਆ ਜਿੱਤੇ ਨਹੀਂ ਬੈ ਜਾ ਬੈ ਪੁੱਤ ਦਿਖਾਣ ਇੰਨਾ ਵਰਗਾ ਤੋਂ ਨਾ ਬੋਲਦਾ ਮੁੰਡਾ ਡਾਂਗ ਵਰਗਾ ਮੇਰਾ ਪੋਤਾ ਮੈਨੂੰ ਪਤਾ ਨਹੀਂ ਖਬਰ ਪੀਦਾ ਆ ਦੇਖੋ ਇਹਨੂੰ ਕਿੱਦਾਂ ਬਣਾਇਆ ਤੇ ਛੋਟਾ ਦਿਓਏ ਬਹੁਤ ਸੇ ਅੱਜ ਮੋਰ ਲੱਗਦਾ ਪੋਤੇ ਕਿੱਦਾਂ ਬਣਾਇਆ ਭਾਈ ਘਰ ਸੁਣ ਲੈ ਤੈਨੂੰ ਬਣਾਇਆ ਯਾਤਚ ਤੈਨੂੰ ਬਣਾਇਆ ਕਾਂਗਰਸ ਤੈਨੂੰ ਹੁਕੀਪਨ ਕਿੱਦਾਂ ਬਣਾਇਆ ਠੀਕ ਨਹੀਂ ਭਗਵਾਨ ਤਮਾਨ ਦੀ ਸਰਕਾਰ ਨਹੀਂ ਆਣੀ ਚਾਹੀਦੀ ਨੰਬਰ 3 ਪਹਿਲਾ ਸੁਣ ਲੈ ਬਾਜੀ ਮੈਨੂੰ ਕੋਈ ਮਤ ਬਲੀ ਚਿੱਟਾ ਕਹਿੰਦੇ ਪਹਿਲਾਂ ਬਿਖਦਾ ਹੋ ਗਿਆ ਚਿੱਟਾ ਨਹੀਂ ਬਿਖਦਾ ਚਿੱਟੇ ਦੇ ਦੋ ਚੁੰਮਾ ਮੇਰਾ ਮਾਰਿਆ ਚਿੱਟਾ ਭਲਾ ਕੇ ਸਾਡੇ ਬੰਦੇ ਸਰੀਆ ਮੁੰਡੇ ਦੀ ਘਾੜ ਦਾ ਬਰਾਬਰ ਰਿਸਪਤ ਪੂਰੀ ਖਾਂਦਾ ਚੌਂਕੀ ਚ ਸੌਣ ਸੰਗ ਤਾਂ ਪਹਿਲਾਂ ਮੁਰਸੀ ਦਾ ਰੋਪੜ ਦਾ ਠੀਕ ਹੈ ਨਾ ਜ਼ਿੰਮੇਦਾਰ ਜਾਣੇ ਆ ਉਹਦਾ ਚਲਾਨ ਕਰ ਦਿੰਨੇ ਆ ਇੱਕ ਮਿੰਟ ਮੇਰੇ ਚੁੱਪ ਨਾ ਕਰਿਓ ਬੋਲਿਓ ਤੁਸੀਂ ਸਾਰੇ ਬਾਤ ਚ ਬੋਲਿਓ ਤੁਸੀਂ ਇੱਕ ਕੱਚਾ ਪਾ ਕੇ ਜ਼ਿੰਮੇਦਾਰ ਨੂੰ ਤੁਸੀਂ ਉਦਾਂ ਕੇ ਬੋਤਾਂ ਕਰੁੰਦੇ ਜਿੰਦਿਆਂ ਖੇਦ ਨੂੰ ਚੱਲਿਆ ਇੱਕ ਗੱਡੀ ਦੇ ਵਿੱਚ ਲਾ ਕੇ ਤੁਸੀਂ ਆਰਮੀ ਦੀ ਫਰਾਂ ਦੀ ਟੈਗ ਲਾ ਕੇ ਉੱਚ ਚਿੱਟਾ ਵੇਚਣਾ ਸ਼ੁਰਿਆ ਇਹ ਕਿਹੜੀ ਗੱਲ ਦਾ ਕਾਨੂੰਨ ਆ ਬਈ ਭਗਵਾਨ ਦੁਕਾਨਦਾਰ ਮੈਂ 10 ਲੱਖ ਦਾ ਬੀਮਾ ਦੇ ਰਿਆ ਉਹਨੂੰ ਐ ਇਦਾਂ ਕਰ ਰਿਹਾ ਮੈਂ ਐ ਕਰ ਦੂੰਗਾ ਮੈਂ ਮਹਿਲਾ ਨੂੰ ਐ ਕਰ ਦੂੰਗਾ ਮੇਰਾ ਪੁੱਤ ਮਰਵਾਤਾ ਇੱਕ ਦੇ ਦਾ ਸ਼ਵਾਈ ਖਾਖੀ ਮੈਂ ਜੁੱਤੀਆਂ 'ਚ ਮੇਰੇ ਕੰਡੇ ਲੱਗੇ ਮੈਂ ਇੱਕ ਟਰੱਕ ਡਰਾਈਵਰ ਦਾ ਮੇਰੀ ਫੋਟੋ ਪਈਆ ਦਿਲ ਦੀ ਮੈਂ ਇੱਕ ਬੱਚਾ ਆਪਣਾ ਖਖੀ ਪਰਦੀ ਪਾ ਕੇ ਤੁਰਿਆ ਬੜ ਦੇਖੇਗਾ ਨਾ ਇੱਕ ਖਖੀ ਪਰਦੀ ਵਾਲੀ ਖਰੀਦੇ ਤੁਸੀਂ ਸੀਐਮ ਬੜ ਕੇ ਨਵੇਂ ਨਵੇਂ ਆਂਦੇ ਆ ਥੰਨ ਮੈਂ ਕਹਿੰਦਾ ਭਗਵਾਨ ਤੁਮਨੇ ਕਿਹਾ ਚੱਕਿਆ ਕੀ ਖਤਾ ਉਹਨੇ ਕਹਿੰਦਾ ਮੈਂ ਕੁਛ ਨਹੀਂ ਖਾਂਦਾ ਓਹ ਸਭ ਤੋਂ ਪਾਪੀ ਬੰਦਾ ਚਿੱਟਾ ਕਿੱਥੋਂ ਨੰ ਬੰਦ ਰਿਹਾ ਕਹਿੰਦਾ ਮੈਂ ਚਿੱਟਾ ਇੱਕ ਮਰ ਜਵਾਂਗਾ ਨੀ ਚਿੱਟਾ ਕਿੱਥੋਂ ਆਉਦਾ ਬਿੰਦਿਆ ਸਰਾਂ ਉਂਦਰ ਮਿਲਦਾ ਤੱਕਿਆ ਉਂਦਰ ਮਿਲਦਾ ਆ ਮੇਰੇ ਪੈਰ ਦੇ ਬੱਚਾ ਮੁੱਢਾ ਮੇਰਾ ਬਾਟਰ ਦੇ ਖੋਦਾ ਚਿੱਟਾ ਮੇਰੇ ਪਿੰਡ 'ਚ ਬਗੜਿਆ ਕੋਣ ਵਰਕਾ ਜੀ ਪਾਂਡਾ ਹੋ ਮੈਨੂੰ ਗੱਲ ਕਰਨ ਦੇ ਕੋਈ ਨਾ ਸਾਡਾ ਸਾਡੀ ਸਾਡੀ ਨਾ ਮੈਂ ਇਹ ਕਰਦਾ ਮੈਂ ਕਿਹੜਾ ਮਸਤਾ ਉਹਨੇ ਗੱਲ ਸੁਣੋ ਸਾਡਾ ਸੁਣੋ ਉਹਨੂੰ ਕਲੀ ਸੁਣੋ